ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਆਪਣਾ ਦੇਵਰੀ ਨੂੰ ਦੋਸਤੋ। ਤੇ ਦੋਸਤੋ, ਕਿੰਨੇ ਵੀ ਭਰਾ ਆਪਣੇ ਫੇਸਬੁੱਕ ਨਾਲ, YouTube channel ਨਾਲ ਜੁੜੇ ਆ, ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਤੇਰੀ ਆਉਣ ਵਾਲੀ ਵੀਡੀਓ ਤੁਹਾਨੂੰ ਬੜੀ ਆਸਾਨੀ ਤਾਈਂ ਤੁਹਾਡੇ ਤਾਈਂ ਪਹੁੰਚ ਸਕੇ। ਤੇ ਦੋਸਤੋ, ਅੱਜ ਤੇਰੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੋ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਦੋਸਤੋ, ਬਾਈਆਂ ਨੇ ਦੂਜੇ ਸੂਏ ਮੱਝ ਸੇਲ ਕਰਨੀ ਆ। ਸਾਰੀ ਆਪਾਂ ਮੱਝ ਤੇ ਨਿਗਾਹ ਮਰਾਵਾਂਗੇ ਤੁਹਾਨੂੰ ਤੇ ਚੈੱਕ ਪਾਸ ਦੀ ਕਰਨੀ ਆ। ਤੇ ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਹੋਰ ਵੀ ਖਰੀਦਦਾਰਾਂ ਵੀਰਾਂ ਤੱਕ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ। ਤੇ ਚੈੱਕ ਪਾਸ ਕਰ ਲਿਓ ਦੋਸਤੋ, ਕਰਮ ਵਾਲੀ ਬਹੁਤ ਠੰਡੀ ਤੇ ਸੀਲ ਆ। ਚਾਰੇ ਥਣ ਬਿਲਕੁਲ ਬਰਾਬਰ ਤੇ ਥਣ ਆ। ਤੁਹਾਨੂੰ ਤੋਰ ਕੇ ਵੀ ਨਿਗਾਹ ਮਰਾਵਾਂਗੇ, ਥਣ ਲਈ ਵੀ ਚੈੱਕ ਕਰ ਲਿਓ ਤੁਸੀਂ। ਤੇ ਬਹੁਤ ਵਧੀਆ ਕੱਦ ਕਾਠ ਵਾਲੀ ਮੱਝ ਆ ਦੋਸਤੋ। ਤੇ ਸਾਰੀ ਆਪਾਂ ਗੱਲਬਾਤ ਕਰਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਓ ਬਾਬਾ ਜੀ। ਨਹੀਂ ਜੀ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਬਾ ਜੀ, ਆਪਣਾ ਪਹਿਲਾਂ ਨਾਂ ਦੱਸੋ ਜੀ।
ਦੇਵ ਸਿੰਘ ਆ ਜੀ।
ਦੇਵ ਸਿੰਘ। ਤੇ ਆਪਣਾ ਘਰ ਕਿੱਥੇ ਰਹਿ ਗਿਆ ਜੀ?
ਠਾਲਿਆਂ ਵਾਲੇ ਰੋਡ ਦੇ ਉੱਤੇ, ਜਮਾ ਬਾਹਰ ਫੈਨੀ ਦੇ ਉੱਤੇ।
ਠਾਲਿਆਂ ਵਾਲੇ ਰਾਹ ਤੇ ਉੱਤੇ ਰਹਿ ਗਿਆ ਰੋਡ ਤੇ।
ਜਮਾ ਹੀ ਮੋੜ ਤੇ ਹੀ ਆ।
ਮੋੜ ਤੇ ਆ ਜੀ, ਠੀਕ ਹੈ ਜੀ। ਤੇ ਪਿੰਡ ਆਪਣਾ ਹਰੀਨੋ ਆ ਜੀ ਨਾ ਜੀ?
ਹਰੀਨੋ।
ਤੇ ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਹੀ ਲੱਗਦਾ।
ਹਾਂ, ਤਹਿਸੀਲ, ਹਾਂ, ਤਹਿਸੀਲ ਆਪਾਂ ਨੂੰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਆਪਣੀ ਮੱਝ ਕਿੰਨਵੇਂ ਸੂਏ ਜੀ?
ਇਹ ਜੀ ਤੀਜੇ ਸੂਏ ਹੁਣ।
ਹੁਣ ਤੀਜੇ ਸੂਣਾ ਹੈ ਨੇ?
ਹਾਂਜੀ ਹਾਂਜੀ।
ਠੀਕ ਆ। ਤੇ ਕਰਮ ਵਾਲੀ ਨੇ ਕਿੰਨਾ ਦੁੱਧ ਦਿੱਤਾ ਜੀ ਪਿਛਲੇ
ਅੱਠ ਕਿਲੋ ਕੱਢਿਆ ਜੀ ਅਸੀਂ।
ਪਿਛਲੇ ਸੂ ਪਿੱਛੇ?
ਹਾਂ, ਅਸੀਂ ਲਿਆਂਦੀ ਸੀ ਤੋਕੜ।
ਠੀਕ ਆ ਜੀ।
ਐਵੇਂ ਝੂਠ ਨਹੀਂ ਮਾਰਨਾ ਆਪਾਂ।
ਠੀਕ ਆ ਜੀ।
ਅੱਠ ਕਿਲੋ ਹੀ ਕੱਢਦੇ ਰਹੇ, ਚਾਰ ਚਾਰ ਕਿਲੋ
ਕੱਢਦੇ ਰਹੇ। ਤੇ ਲੋ ਦੋਸਤੋ, ਕਰਮ ਵਾਲੀ ਇੱਥੇ ਇੱਥੇ ਦੁੱਧ ਥਣ ਲੇਵੇ ਦੇ ਹਿਸਾਬ ਨਾਲ ਦੋਸਤੋ ਦੁੱਧ ਕਰਮ ਵਾਲੀ ਬਹੁਤ ਲਾਈਏ। ਕਿੰਨਾ ਦੁੱਧ ਦੀ ਝਾਕ ਕਰਦੇ ਹੋ ਤੁਸੀਂ?
ਹੈਂ?
ਕਿੰਨਾ ਦੇ ਦੁੱਧ ਦੀ ਝਾਕ ਕਰਦੇ ਇੱਥੇ ਤੁਹਾਡੀ?
ਮੇਰੇ ਹਿਸਾਬ ਨਾਲ ਕੱਢੂਗੀ ਜਾਂ ਬਾਰਾਂ ਤੇਰਾਂ ਲੀਟਰ।
ਲਓ ਦੋਸਤੋ, ਬਾਬਾ ਜੀ ਨੇ ਸਾਰੀ ਡਿਟੇਲ ਤੁਹਾਨੂੰ ਮੱਝ ਦੀ ਦੱਸਤੀ।
ਤੇਰਾਂ ਲੀਟਰ ਦੇ ਨੇੜੇ ਕੱਢੂਗੀ।
ਖੱਡੂ ਇੱਕ ਵਾਰੀ ਤੋਰ ਕੇ ਵਿਖਾਇਓ ਜੀ। ਉਹ ਦੋਸਤੋ, ਚੈੱਕ ਪਾ ਤੁਸੀਂ ਕਰਨੀ ਹੈ ਤੇ ਨਿਗਾਹ ਆਪਾਂ ਬਣਾਉਣੀ ਆ। ਸਿੰਗ ਚੈੱਕ ਕਰ ਲਿਓ, ਕਰਮ ਵਾਲੀ ਦਾ ਕੱਦ ਕਾਠ ਚੈੱਕ ਕਰ ਲਿਓ, ਥਣ ਲੇਵਾ ਚੈੱਕ ਕਰ ਲਿਓ, ਸਾਰੀਆਂ ਨਿਸ਼ਾਨੀਆਂ ਚੈੱਕ ਕਰ ਲਿਓ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੋਰੋ ਬਾਬਾ ਜੀ, ਤੋਰੋ, ਅੱਗੇ ਤੋਰੋ ਮਾੜੇ। ਦੋਸਤੋ, ਚੈੱਕ ਕਰ ਲਿਓ, ਚਾਰੇ ਥਣ ਬਿਲਕੁਲ ਬਰਾਬਰ ਤੇ ਥਣ ਆ। ਕਰ ਲਓ ਜੀ, ਵਾਪਸੀ ਕਰ ਲਓ ਉੱਧਰੋਂ।
ਬਹੁਤ ਠੰਡੀ ਤੇ ਸੀਲ ਦੋਸਤੋ ਮੱਝ ਆ ਕਰਮ ਵਾਲੀ।
ਆ ਜਾ, ਆ ਜਾ, ਆ ਜਾ।
ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਈ ਵਾਰੀ ਪਸ਼ੂ ਓਪਰਾ ਵੀ ਕਰ ਜਾਂਦਾ ਨਾ। ਤੇ ਬਾਬੇ ਦੇ ਨਾਲ ਕਰਾਂ ਤੇ ਗੱਲਬਾਤ, ਮੋਬਾਈਲ ਨੰਬਰ ਵੀ ਵੀਡੀਓ ਦੇ ਵਿੱਚ ਪਾਵਾਂਗੇ ਆਪਾਂ, ਤੇ ਕਰੋ ਲਾਜ਼ਮੀ ਗੱਲਬਾਤ। ਲਓ ਦੋਸਤ, ਬਸ ਬੰਨ ਦੋ ਬਾਬਾ ਜੀ।
ਬੰਦ।
ਤੇ ਬਾਬਾ ਜੀ ਕੀ ਮੁੱਲ ਕਰਦੇ ਹੋ ਤੁਸੀਂ?
ਮੁੱਲ ਜੀ ਇੱਕ ਇੱਕ ਵੀਹ ਕਰਦੇ ਆ।
ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਕਰਦੇ ਆ ਜੀ। ਤੇ ਲੋ ਦੋਸਤੋ, ਮੌਕੇ ਤੇ ਮਾਣ ਤਾਣ ਲਾਜ਼ਮੀ ਹੋਊਗਾ।
ਉਹ ਤਾਂ ਲਾਜ਼ਮੀ ਹੋ ਜੂ ਤਾਂ।
ਤੇ ਚੈੱਕ ਪਾ ਤੁਸੀਂ ਕਰ ਲਈ ਆ ਥਣ ਲੇਵੇ ਦੀ, ਚਾਰੇ ਥਣ ਬਿਲਕੁਲ ਬਰਾਬਰ ਤੇ ਤਾਣਾ। ਤੇ ਦਿਨ ਤਿੰਨੇ ਦਿਨ ਦਿਨ ਲੈ ਜੂ ਬਾਬਾ ਜੀ?
ਦੇਖੋ ਜੀ, ਚਾਰ ਦਿਨ ਵੀ ਕਰ ਸਕਦੀ, ਪੰਜ ਵੀ ਕਰ ਸਕਦੀ, ਦੋ ਵੀ ਕਰ ਸਕਦੀ ਆ।
ਠੀਕ ਹੈ, ਚਾਰ ਪੰਜ ਦਿਨ ਲੈ ਜੂ।
ਹਾਂ, ਪੰਜ ਚਾਰ ਦਿਨ ਕਰ ਸਕਦੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ ਆਪਣਾ?
ਮੈਂ ਨਾ ਮੁੰਡੇ ਦੇ ਕੋਲੇ ਆ ਸਾਰਾ ਕੁਝ, ਉਹਦੇ ਨਾਲ ਗੱਲ ਕਰ।
ਲਓ ਦੋਸਤੋ, ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ ਦੋਸਤੋ। ਤੇ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਤੇ ਆਪਣੇ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਹੁਤ ਧੰਨਵਾਦ ਦੋਸਤੋ।